ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਆਪਾਂ ਖੜ੍ਹੇ ਸੀਗੇ ਰਾਜੂ ਮਾਜਰੇ ਮੱਝਾਂ ਦੇ ਫਾਰਮ ਤੇ ਗਾਵਾਂ ਦੇ ਫਾਰਮ ਦੇ ਵਿੱਚ, ਤੇ ਬਾਈ ਕੋਲ ਸਾਰੀਆਂ ਬੂਰੇ ਕੱਟੀਆਂ ਹਨਾ ਰੱਖੇ ਨੇ ਸਾਰੇ ਪਸ਼ੂ ਇਹਦੇ, ਮੱਝਾਂ ਸਾਰੀਆਂ ਬੂਰੇ ਦੀਆਂ ਨੇ। ਤੇ ਇਹਨਾਂ ਦੇ ਟੀਕੇ ਵੀ ਸਾਰੇ ਵੀਰੇ ਰਾਂਝੇ ਦੇ ਭਰੇ ਹੋਏ ਨੇ ਬੂਰੇ ਦੇ। ਤੇ ਅੱਜ ਆਪਾਂ ਬਾਈ ਲਵੇ ਗਾਂ ਦੇ ਖੁਰਜਾ ਖਰਾਬ ਸੀ, ਉਹ ਦੇਖਣ ਆਏ ਸੀਗੇ। ਤੇ ਸਭ ਤੋਂ ਪਹਿਲਾਂ ਵੀ ਚੈਨਲ ਨੂੰ ਵੀਰੇ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਵੀਡੀਓ ਅੱਗੇ ਜ਼ਰੂਰ ਸ਼ੇਅਰ ਕਰ ਦਿਓ। ਤੇ ਤੁਹਾਨੂੰ ਹੁਣ ਗਾਵਾਂ ਵੀਰੇ ਬਾਈ ਦੀ ਜਰਸੀ ਗਾਂ ਤੁਸੀਂ ਦੇਖੀ ਆ ਵੀਰੇ ਹੁਣੀ ਆਹ ਇਹ ਗਾਂ ਵੀਰੇ ਟ੍ਰੈਂਡ ਸੀਮਨ ਤੋਂ ਗੱਭਣ ਗੀ। ਤੇ ਅੱਜ ਆਪਾਂ ਚੈੱਕ ਕਰੀਏ ਵੀਰੇ, ਇਹ ਇਹ ਅੱਜ ਗੱਭਣ ਹੋ ਗਈ ਵੀਰੇ ਛਿਆਲੀ ਦਿਨ ਦੀ। ਤੇ ਬਾਕੀ ਬਾਈ ਦੇ ਸਾਰੇ ਪਸ਼ੂ ਗੱਭਣ ਨੇ ਤੇ ਬਾਈ ਦਾ ਯਾਰ ਸ਼ੀਰੀ ਵਗ ਗਿਆ, ਤਾਂ ਕਰਕੇ ਥੋੜ੍ਹੇ ਜਿਹੇ ਪਸ਼ੂ ਲੱਬੜੇ ਜਿਹੇ ਪਏ ਨੇ। ਤੇ ਬਾਕੀ ਕਹਿੰਦੇ ਵਧੀਆ ਕੇਅਰ ਆ ਪਸ਼ੂਆਂ ਦੀ, ਕੋਈ ਚੱਕਰ ਦੀ ਗੱਲ ਨਹੀਂ। ਤੇ ਸਾਰੇ ਬਾਈ ਲਵੇ ਗਾਵਾਂ, ਸਾਰੇ ਪਸ਼ੂ ਗੱਭਣ ਨੇ। ਅੱਜ ਆਪਾਂ ਗੱਲ ਕਰਦੇ ਹਾਂ ਵੀਰੇ ਗਰਮੀ ਤੋਂ ਬਚਾਉਣ ਲਈ ਪਸ਼ੂ ਨੂੰ ਹਨਾ। ਆਪਾਂ ਸਾਰਿਆਂ ਦੇ ਵੀਰੇ ਟੀਕੇ ਲਾਏ ਨੇ ਸਾਰਿਆਂ ਦੇ, ਆਪ ਜਿੰਨੇ ਪਸ਼ੂ ਗੱਭਣ ਨੇ ਇਹਨਾਂ ਦੇ ਸਾਰੇ ਟੋਟਲ, ਇੱਕ ਗਾਂ ਨੂੰ ਛੱਡ ਕੇ ਤਾਜੀ ਸੂਈ ਹੋਈ ਆ, ਉਹਨਾਂ ਦੇ ਆਪਾਂ ਟੀਕੇ ਲਾਏ ਨੇ ਵੀਰੇ ਹਾਈਪਰੋਜਨ ਦੇ। ਗਰਮੀ ਕਰਕੇ ਬਾਈ ਕਹਿੰਦਾ ਟੀਕੇ ਲਾ ਕੇ ਜਾ। ਤੇ ਤੁਹਾਨੂੰ ਦਿਖਾਉਣੇ ਆ ਵੀਰੇ ਗਰਮੀ ਤੋਂ ਬਚਾਉਣ ਲਈ ਪਸ਼ੂ ਨੂੰ ਕਰਨਾ ਕੀ ਆ। ਸਭ ਤੋਂ ਪਹਿਲਾਂ ਵੀਰੇ ਛੱਤ ਰੱਖੋ ਫਿਟਕੀਆਂ ਵਾਲੀ। ਦੇਖੋ ਜੀ, ਸਲੇਟਾਂ ਬਾਈ ਨੇ ਚੱਕ ਤੇ ਇੱਥੋਂ ਬਿਲਕੁਲ, ਸਲੇਟਾਂ ਪਹਿਲਾਂ ਬਹੁਤ ਪਾਈਆਂ ਹੋਈਆਂ ਤੀਆਂ, ਉਹ ਚੱਕਤੀਆਂ ਤੇ ਉੱਤੇ ਫਿਟਕੀ ਬਾਲਾ ਪਾਤਾ ਯਾਰ ਹਨਾ, ਤਾਂ ਜੋ ਪਸ਼ੂ ਠੰਡੇ ਰਹਿਣ। ਉੱਤੇ ਵੀਰੇ ਫੌਗ ਸਿਸਟਮ ਲਾਤਾ ਤੇ ਪੱਖੇ ਜਮਾਂ ਨਵੇਂ ਲਾ ਕੇ ਲਾਏ ਨੇ। ਤੇ ਚਾਰੇ ਪਾਸੇ ਦੀਵਾਰ ਜਿਹੜੀ ਖੁਲਵਾ ਰੱਖਤਾ ਵੀ ਵਧੀਆ ਹਵਾ ਕ੍ਰੋਸ ਹੋਵੇ, ਪਸ਼ੂ ਹੋਂਕਣ ਨਾ ਕਿਸੇ ਨਾਲ। ਤੇ ਉਸ ਤੋਂ ਬਾਅਦ ਉਹਦੇ ਨਾਲ ਹੀ ਆਪਾਂ ਕਹਿੰਦੇ ਨੇ ਖੜ੍ਹੇ ਸੀਗੇ। ਤੇ ਸਭ ਤੋਂ ਪਹਿਲਾਂ ਵੀਰੇ ਜਿਹੜੇ ਪਸ਼ੂ ਬਹੁਤ ਜ਼ਿਆਦਾ ਹੌਂਕਦੇ ਨੇ ਗਰਮੀ ਕਰਕੇ ਹੈ ਨਾ, ਤੇ ਉਹਨਾਂ ਲਈ ਇੱਕ ਵੀਰੇ ਫਾਰਮੂਲਾ ਲਿਖ ਲਓ। ਜਿਹੜੇ ਪਸ਼ੂ ਬਹੁਤ ਜ਼ਿਆਦਾ ਹੌਂਕਦੇ ਨੇ ਤੇ ਤੁਹਾਡੇ ਪਸ਼ੂ ਗਰਮੀ 'ਚ ਜਮੀ ਹੌਂਕਣਗੇ ਨਹੀਂ, ਨਾ ਕੋਈ ਵੀਰੇ ਬਿਮਾਰ ਹੋਣਗੇ। ਤੇ ਇੱਕ ਆਹ ਕੱਟੀ ਯਾਰ ਵਿਕਾਊ ਆ, ਮੀਣੀ ਕੱਟੀ, ਵਜਨ ਨੂੰ ਪੀਤਾ। ਨੰਬਰ ਆਪਾਂ ਸਕਰੀਨ 'ਤੇ ਲਾਵਾਂਗੇ, ਗੱਲ ਕਰ ਲਿਓ। ਤੇ ਕੱਟੀ ਬਹੁਤ ਸੋਹਣੀ ਆ, ਪਿੰਡ ਰਾਜੂ ਮਾਜਰਾ। ਤੇ ਕੱਟੀ ਦਾ ਮੁੱਲ ਬਾਈ ਨੇ ਪੈਂਤੀ ਹਜ਼ਾਰ ਰੁਪਈਆ ਕਹਿੰਦਾ ਮੈਂ ਦੇਣੇ ਦੀ ਆ। ਸਿੰਗ ਹਿਲਦੇ ਨੇ ਤੇ ਕੱਟੀ ਸਾਰੀ ਜੈਡ ਬਲੈਕ ਆ, ਬਾਕੀ ਠੰਡੀ ਸਾਊ ਸੀਲ ਆ।
ਬਾਕੀ ਵੀਰੇ ਫਾਰਮੂਲਾ ਆਪਣਾ ਉਹੀ ਸੀਗਾ, ਸ਼ੁੱਧਰ ਸੌਂਤ, ਕਲਮੀ ਸ਼ੋਰਾ, ਜੌਂ ਖਾਰ, ਪਿਪਲਾ ਮਿੰਟ। ਜਿਹੜੇ ਪਸ਼ੂ ਵੀਰੇ ਬਹੁਤ ਜ਼ਿਆਦਾ ਹੋਂਕਦੇ ਨੇ, ਉਹਨਾਂ ਵਾਸਤੇ ਪਿਪਲਾ ਮਿੰਟ, ਕਲਮੀ ਸ਼ੋਰਾ, ਜੌਂ ਖਾਰ, ਸ਼ੁੱਧਰ ਸੌਂਤ ਇਹ ਲੈ ਕੇ ਰੱਖ ਲਓ ਤੇ ਮਾੜੀ ਮਾੜੀ ਪਾਣੀ 'ਚ ਪਾ ਕੇ ਦੇ ਚੱਲਿਆ ਕਰੋ। ਤੁਹਾਡੇ ਪਸ਼ੂ ਵੀਰੇ ਜਿਹੜੇ ਪੈਂਡਿੰਗ ਕਰਦੇ ਨੇ ਉਹ ਹਟ ਜਾਣਗੇ। ਅਤੇ ਜੇ ਇਕੱਠੇ ਭਰਾ ਨੇ ਕੱਟੀ ਲੈਣੀ ਹੋਵੇ ਮੀਣੀ ਵੀਰੇ, ਤਾਂ ਬਾਈ ਨਾਲ ਗੱਲ ਕਰ ਲਿਓ। ਉਹਦਾ ਨੰਬਰ ਹੈਗਾ, ਬਾਈ ਦਾ ਨੰਬਰ ਹੈਗਾ ਅਠਾਨਵੇਂ ਪੰਜ ਛਪੰਜਾ ਤਰੇਹਠ ਛੇ ਸੌ ਬਾਨਵੇਂ, ਇਹ ਨੰਬਰ ਹੈ ਜੀ। ਧੂਰੀ ਦੇ ਕੋਲੇ ਕੱਟੀ ਵਿਕਾਊ ਆ, ਬਹੁਤ ਘੈਂਟ ਕੱਟੀ ਹੈ ਵੀਰੇ।